ਤਾਂ ਪੜ੍ਹਾਉਂਦੇ ਨੇ ਕਲਾਸਾਂ 'ਚ, ਮੈਂ ਤਾਂ ਸੁਣਦਾ ਹੀ ਰਹਿੰਦਾ ਹੁੰਦਾ।
ਮਾਈਕ ਠੀਕ ਕਰੋ ਮਾੜਾ।
ਤੇ ਕੋਈ ਮੈਂ ਸਿਰਫ ਬੋਧੇ ਬਾਰੇ ਹੀ ਗੱਲਾਂ ਕਰ ਸਕਦਾ, ਪੰਜ ਚਾਰ ਉਹਦੇ ਵੀ ਰਿਪੀਟ ਹੀ ਹੋਣਗੀਆਂ ਉਹ। ਤਾਂ ਜਦੋਂ ਮੈਂ ਬੋਧਾ ਪੜ੍ਹਿਆ ਨਾ, ਤੇ ਮੇਰੇ ਮਨ 'ਚ ਅੰਗਰੇਜ਼ੀ ਦੇ ਸ਼ਬਦ ਹੈ ਫਿਲੋਸਫੀ ਆ, ਕਿ ਉਹ ਗਿਆਨ ਜਾਂ ਜਿਵੇਂ ਪਹਿਲਾਂ ਵੀ ਕਿਹਾ ਗਿਆ ਹੈਗਾ ਕਿ ਜ਼ਿੰਦਗੀ ਨਾਲ ਜੁੜੇ ਸਵਾਲ ਬੋਧੇ ਨੇ ਜਿਹੜੇ ਹੈਗੇ ਆ ਉਹ ਸਮਝਣੇ, ਚਾਹੇ ਉਹਦੀ ਸਮਰੱਥਾ ਹੈ ਚਾਹੇ ਨਹੀਂ ਹੈ, ਉਹ ਆਪਣੀ ਕੋਸ਼ਿਸ਼ ਲੱਗਿਆ ਹੋਇਆ ਹੈਗਾ। ਤੇ ਉਹਨੇ ਕੀਮਤਾਂ ਕਦਰਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ, ਆਪਣੀ ਐਗਜ਼ਿਸਟੈਂਸ, ਗਿਆਨ, ਤਰਕ, ਮਨ, ਭਾਸ਼ਾ, ਜਨਮ ਔਰ ਮੌਤ। ਇਹ ਸਮਝੇ ਜਾ ਵੀ ਮੌਤ ਹੈ ਤਾਂ ਮੇਰਾ ਖਿਆਲ ਹੈ ਵੀ ਕਿਸੇ ਵੀ ਆਦਮੀ ਦਾ ਇਹ ਲਾਸਟ ਤਜਰਬਾ ਹੋਏਗਾ। ਜਿਹੜਾ ਬੋਧਾ ਹੈਗਾ ਨਾ, ਉਹਨੂੰ ਜਨਸਧਾਰਨ ਬੰਦਾ ਇੱਕ ਯਤੀਮ ਬੱਚਾ ਹੈਗਾ ਲਗਭਗ, ਤੇ ਜਿਹੜੇ ਉਹਦੇ ਚਾਚੇ ਤਾਏ ਨੇ ਜਾਂ ਉਹਦੇ ਮਾਸਟਰ ਨੇ, ਉਹ ਪਾਤਰ ਹੋਰ ਨੇ ਜਿਹੜੇ ਜਿਹੜੇ ਕਿ ਹੱਡ ਮਾਸ ਦੇ ਪਾਤਰ ਨੇ, ਇਤਿਹਾਸਕ ਪਾਤਰ ਨਹੀਂ ਹੈ ਕੋਈ। ਮੈਨੂੰ ਮਾਊਂਟ ਬੈਟਨ ਤੇ ਕੁਛ ਨਹੀਂ ਲੈਣਾ ਹੈਗਾ, ਮਾਊਂਟ ਬੈਟਨ ਤਾਂ ਮੈਨੂੰ ਪਤਾ ਹੈ ਮਾਊਂਟ ਬੈਟਨ ਕੁਛ ਕੁਛ ਨਹੀਂ ਕੰਟਰੀਬਿਊਟ ਕਰਦਾ। ਉਹ ਉਹ ਜਿਹੜੇ ਪਾਤਰ ਨੇ, ਉਹ ਉਹਦੀ ਜਿਹੜੀ ਗਤੀ ਹੈਗੀ, ਉਹਦੀ ਫਲਾਈਟ ਹੈ ਜਿਹੜੀ, ਜਿਹਨੇ ਉਹਨੇ ਪੰਛੀ ਬਣ ਕੇ ਉੜਨਾ ਹੈਗਾ, ਉਹ ਪਾਤਰ ਜਿਵੇਂ ਜਿਵੇਂ ਮਨਮੋਹਨ ਨੇ ਖੜਾਏ ਨੇ, ਉਹ ਉਵੇਂ ਉਹਦੀ ਉਡਾਨ ਨੂੰ ਉੱਚਾ ਕਰਦੇ ਚਲੇ ਜਾਂਦੇ ਨੇ। ਜਿਵੇਂ ਬਿਸ਼ਨਾ ਤਾਇਆ ਹੈ, ਉਹ ਆਦਿ ਧਰਮੀ ਲਹਿਰ ਦਾ ਬੰਦਾ ਹੈਗਾ, ਉਹ ਵੀ ਉਨਾ ਹੀ ਜਾਣਦਾ ਹੈਗਾ ਜਿੰਨੇ ਹੋਰ ਕਿਤੇ ਜਾਣਦੇ। ਹਾਲਾਂਕਿ ਆਪਾਂ ਨਹੀਂ ਉਮੀਦ ਕਰਦੇ ਵੀ ਕੋਈ ਇੱਦਾਂ ਦਾ ਬੰਦਾ ਇੰਨਾ ਕੁਛ ਵੀ ਜਾਣਦਾ ਹੋਏਗਾ, ਲੇਕਿਨ ਉਹ ਪੜ੍ਹਦਾ। ਤੁਸੀਂ ਉਹਨੂੰ ਇਹ ਨਹੀਂ ਕਹਿ ਸਕਦੇ ਵੀ ਉਹ ਪੜ੍ਹ ਨਹੀਂ ਸਕਦਾ, ਉਹ ਆਪਣਾ ਆਦੀ ਡੰਗਾ ਪੜ੍ਹਦਾ। ਅਤੇ ਉਹ ਆਦਿ ਧਰਮ ਦਾ ਰੌਲਾ ਪਾ ਕੇ ਅਤੇ ਉਹ ਬੋ ਬੋਧੇ ਦੀ ਜਿਹੜੀ ਉਹਦੀ ਬੌਧਿਕ ਉਡਾਨ ਹੈਗੀ ਆ, ਉਹਨੂੰ ਹੋਰ ਖੰਭ ਲਾ ਦਿੰਦਾ ਉਹ। ਐਵੇਂ ਉਹਦਾ ਬਾਪ ਹੈਗਾ ਸ਼ਿੱਬੂ ਸਿੰਘ, ਉਹ ਵੀ ਖੱਡੀ ਬੁਣਦਾ ਬੁਣਦਾ ਬੁੱਲੇ ਸ਼ਾਹ ਦੀਆਂ ਕਾਫੀਆਂ ਗਾਉਂਦਾ ਹੈਗਾ। ਇਹ ਸਭ ਤੋਂ ਵੱਡੀ ਗੱਲ ਜਿਹੜਾ ਇੱਕ ਭਗਤ ਚੰਦਨ ਦਾਸ ਕਬੀਰ ਪੰਥੀ ਆ, ਕਿਸੇ ਡੇਰੇ ਦਾ ਉਹ ਹੈਗਾ ਹੈੱਡ ਭਗਤ ਹੈਗਾ, ਉਹ ਬੋਧੇ ਨੂੰ ਕਹਿੰਦਾ ਕਿ ਮੁਝੇ ਇਤਨਾ ਪਤਾ ਕਿ ਬੋਧੇ ਕੋ ਆਪਣੇ ਭੀਤਰ ਬੈਠੇ ਕੁਕਨਸ ਕੋ ਅਭੀ ਪਹਿਚਾਨਨਾ ਬਾਕੀ ਹੈ। ਉਹ ਉਸ ਨੂੰ ਫੰਗ ਲਾ ਦਿੰਦਾ ਤੇ ਉਹ ਸਾਰੀ ਉਮਰ ਉਹ ਕੁਕਨਸ ਨੂੰ ਲੱਭਦਾ ਰਹਿੰਦਾ। ਤੇ ਜਿਹੜੇ ਗੁਰਦੁਆਰੇ ਵਿੱਚ ਗ੍ਰੰਥੀ ਜਾਂ ਪਾਠੀ ਨੇ, ਉਹਨਾਂ ਨੂੰ ਪੁੱਛਦਾ ਵੀ ਕੁਕਨਸ ਦੱਸਦੇ ਨਹੀਂ, ਉਹਨੂੰ ਕੁਕਨਸ ਰੌਲਾ ਪਾਉਂਦਾ, ਰਾਗ ਤਪਦਾ ਤੇ ਇੰਨਾ ਰੌਲਾ ਪਾਉਂਦਾ ਵੀ ਉਹਦੀ ਸੁਆਹ ਹੋ ਜਾਂਦੀ ਹੈ। ਤੇ ਫਿਰ ਉਹ ਸਾਹ ਜਿਹੜੀ ਸੁਆਹ ਹੁੰਦੀ ਉਹਦੇ ਉੱਪਰ ਪਾਣੀ ਬਾਰਿਸ਼ ਦਾ ਪੈ ਜਾਂਦਾ, ਉਹਦੇ 'ਚ ਨਵੇਂ ਆਂਡੇ ਜੰਮ ਪੈਂਦੇ ਨੇ। ਤਾਂ ਬੋਧਾ ਜਿਹੜਾ ਹੁੰਦਾ ਰਾਗ ਸਿੱਖਣ ਲੱਗਦਾ, ਉਹਨੂੰ ਉੱਥੋਂ ਰਾਗ ਵੀ ਲੱਭ ਜਾਂਦਾ, ਗੁਰਦੁਆਰੇ 'ਚੋਂ ਲੱਗ ਜਾਂਦਾ ਲੱਭ ਜਾਂਦਾ। ਵਾਰਸ ਹੈਗਾ ਕੋਈ ਜਿਹੜਾ ਰਾਗ ਵਿੱਦਿਆ ਸਿਖਾਉਂਦਾ। ਨਾਵਲ 'ਚ ਵਾਰ-ਵਾਰ ਸ਼ਬਦ ਆਉਂਦਾ ਰਿਆਜ਼ ਕਰਨਾ, ਤੇ ਉਹ ਰਿਆਜ਼ ਕਰਦਾ ਹੈਗਾ, ਵਾਰ-ਵਾਰ ਸਾਨੂੰ ਰਿਆਜ਼ ਕਰਦਾ ਦਿਖਦਾ ਹੈਗਾ।
ਹੋਰ ਜਿਹੜੇ ਹਿਊਮਨ ਪਾਤਰ ਨੇ, ਜਿਵੇਂ ਕੰਮੋ ਹੈਗੀ ਆ, ਉਹਨੂੰ ਲਵ ਐਟ ਫਸਟ ਸਾਈਟ ਜਾਂ ਬੱਚੇ ਪੈਦਾ ਹੁੰਦੇ ਨੇ, ਦੋ ਜੌੜੇ ਬੱਚੇ ਨੇ। ਉਹਦੇ ਵਿੱਚ ਗੱਲ ਖਾਸ ਸੀ ਕਿ ਮਨਮੋਹਨ ਨੇ ਲਿਖਿਆ ਕਿ ਜਿਹੜੇ ਜੌੜੇ ਬੱਚੇ ਹੁੰਦੇ ਨੇ ਉਹਨਾਂ 'ਚ ਵੀ ਵੱਡੇ ਛੋਟੇ ਹੁੰਦੇ ਨੇ। ਤੇ ਜਦੋਂ ਜਿਹੜੀ ਤਰੰਨੁਮ ਹੈਗੀ ਆ, ਇੱਕ ਬਾਂਝ ਔਰਤ ਹੈਗੀ, ਉਹਨਾਂ ਦੇ ਪਿੰਡ ਦੀ ਹੈਗੀ ਆ, ਉਹ ਛੋਟੇ ਬੱਚੇ ਨੂੰ ਵਰਗਲਾ ਕੇ, ਗੱਲਾਂ ਬਾਤਾਂ ਲਾ ਕੇ ਤੇ ਟਾਂਗੇ 'ਚ ਬਿਠਾ ਕੇ ਆਪਣੇ ਘਰ ਲੈ ਜਾਂਦੀ ਹੈ। ਤੇ ਉਧਰ ਰੌਲਾ ਪਿਆ ਕਿ ਪਾਕਿਸਤਾਨ ਹਿੰਦੁਸਤਾਨ ਬਣ ਜਾਣਾ, ਤੇ ਜਿਹੜਾ ਵੱਡਾ ਬੱਚਾ ਹੁੰਦਾ ਉਹ ਹਿੰਦੁਸਤਾਨ ਕ੍ਰਾਸ ਹਿੰਦੁਸਤਾਨ 'ਚ ਆ ਜਾਂਦਾ, ਤੇ ਜਿਹੜਾ ਛੋਟਾ ਹੁੰਦਾ ਉਹ ਪਾਕਿਸਤਾਨ ਵਿੱਚ ਹੀ ਰਹਿ ਜਾਂਦਾ। ਤੇ ਉਹਨਾਂ ਦੇ ਮਾਂ-ਬਾਪ ਜਿਵੇਂ ਵੀ ਹੈ ਉਹ ਮਾਰੇ ਜਾਂਦੇ ਨੇ, ਜਿਵੇਂ ਇਹ ਹੈਗੀ ਆ ਕੰਮੋ ਹੈਗੀ ਮਾਰੀ ਜਾਂਦੀ ਪਹਿਲਾਂ, ਜ਼ਹਿਰ ਖਾ ਜਾਂਦੀ ਆ, ਤੇ ਇਹ ਵੀ ਇੱਧਰ ਅੰਮ੍ਰਿਤਸਰ ਵਿੱਚ ਮਾਰਿਆ ਜਾਂਦਾ ਜਿਹੜਾ ਬੋਧਾ ਹੈਗਾ। ਤੇ ਉਹ ਇਨ ਬਿਟਵੀਨ ਉਹ ਜਾ ਕੇ ਘਰ ਦੇਖਣ ਜਾਂਦੇ ਨੇ ਉਹਦਾ, ਜਿਹੜੀ ਜਿਹੜੀ ਤਰੰਨੁਮ ਹੁੰਦੀ ਆ, ਉਹ ਬੱਚਾ ਲੈ ਕੇ ਗਾਇਬ ਹੋ ਜਾਂਦੀ। ਉਹਦੇ ਘਰ ਦੇ ਬਾਹਰ ਏਡਾ ਨਾ ਕਹਿੰਦੇ ਹਾਥੀ ਦੇ ਸਿਰ ਵਰਗਾ ਤਾਲਾ ਲੱਗਿਆ ਹੁੰਦਾ। ਤੇ ਬੋਧਾ ਜਿਹੜਾ ਹੈਗਾ ਆਪਣਾ ਗਿਆਨ ਪ੍ਰਾਪਤ ਕਰਨ ਵਾਸਤੇ ਆਪਣੇ ਟੀਚਰਾਂ ਨਾਲ, ਕਿਸੇ ਨਾਲ ਲਾਇਬ੍ਰੇਰੀਆਂ ਜਾਂਦਾ, ਆਪਣਾ ਗੋਸ਼ਟ ਕਰਦਾ, ਕਿਉਂਕਿ ਉਹਨੇ ਮੌਤ, ਜਨਮ ਤੋਂ ਮੌਤ ਤੱਕ ਪੁੱਜਣ ਦੀ ਜਿਹੜੀ ਉਹਨੂੰ ਮਿਲੀ ਹੋਈ ਨਾ ਗੁੜਤੀ, ਉਹਨੇ ਹਟਣਾ ਨਹੀਂ ਹੈਗਾ। ਮੇਰਾ ਖਿਆਲ ਹੈ ਕਿ ਨਾਵਲ ਦੇ ਜਿਹੜਾ ਹੈਗਾ ਬੋਧੇ ਬਾਰੇ ਮੈਂ ਇੱਕ ਲਾਈਨ ਲਿਖੀ ਹੋਈ ਆ, ਉਹ ਮੈਂ ਦੋ ਮਿੰਟ ਪੜ੍ਹ ਕੇ ਨਾ ਇਹ ਬੰਦ ਕਰ ਦੇਣਾ। ਗੁਰਦੁਆਰੇ ਵਿੱਚ ਸੇਵਾ ਕਰਦਾ, ਗੁਰਮੁਖੀ ਸਿੱਖਦਾ ਹੈ। ਬੋਧਾ ਜਿਹੜਾ ਨਾ ਗੁਰਦੁਆਰੇ ਸੇਵਾ ਕਰਦਾ, ਗੁਰਮੁਖੀ ਸਿੱਖਦਾ ਹੈ, ਪੜ੍ਹਦਾ ਹੈ, ਗੁਰਬਾਣੀ ਕੰਠ ਕਰਦਾ ਹੈ, ਰਾਗ ਵਿੱਦਿਆ, ਸੰਗੀਤ ਵਿੱਦਿਆ, ਗਾਇਨ, ਸਾਂਦਲਬਾਰ ਵਿੱਚ ਗੁਰਦੁਆਰੇ ਦਾ ਗ੍ਰੰਥੀ, ਉੱਥੇ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਉਂਦਾ, ਡਾਇਰੀ ਲਿਖਦਾ, ਮਨਮੋਹਨ ਸਿੰਘ ਵੈਦ, ਭਾਈ ਵੀਰ ਸਿੰਘ ਦੇ ਨਾਵਲ ਪੜ੍ਹਦਾ ਹੈ ਤੇ ਕਵਿਤਾ ਵੀ ਲਿਖਦਾ ਹੈ। ਮਿਹਰਬਾਨੀ।
ਵਾਹ ਵਾਹ ਜੀ। ਇਹ ਸਨ ਢਾਹਾਂ ਕਲੇਰਾਂ ਅਵਾਰਡ ਜੇਤੂ ਬਲਜੀਤ ਜੀ, ਬਹੁਤ ਸ਼ੁਕਰੀਆ। ਤੇ ਸੰਦੀਪ ਸ਼ਰਮਾ ਜੀ, ਸੰਦੀਪ ਦਿੱਲੀ ਯੂਨੀਵਰਸਿਟੀ ਵਿੱਚ ਪੀ ਐਚ ਡੀ ਦੇ ਖੋਜਾਰਥੀ ਨੇ, ਸੈਮੀਨਾਰ, ਕਾਨਫਰੰਸ, ਵਰਕਸ਼ਾਪ 'ਚ ਉਹ ਸਦਾ ਸਰਗਰਮ ਰਹਿੰਦੇ ਨੇ ਤੇ ਹਰਭਜਨ ਸਿੰਘ ਦੀ ਕਾਵਿ ਸਿਰਜਣ ਪ੍ਰਕਿਰਿਆ ਉਹਨਾਂ ਦੀ ਖੋਜ ਦਾ ਵਿਸ਼ਾ ਹੈ। ਸੰਦੀਪ ਸ਼ਰਮਾ, ਸੰਖੇਪ।
ਬਿਲਕੁਲ ਸੰਖੇਪ 'ਚ। ਹਾਂ ਹਾਂ ਸ਼ੁਕਰੀਆ ਜੀ। ਮੇਰਾ ਜਿਹੜਾ ਅੱਜ, ਇੱਕ ਮਿੰਟ, ਹਾਂਜੀ, ਮੇਰਾ ਜੋ ਅੱਜ ਇਸ ਟਾਕ ਦਾ ਟਾਈਟਲ ਆ ਉਹ ਆ ਮਨ ਪੰਖੀ ਭਇਓ, ਸਿਰਜਿਤ ਸਪੇਸ ਦਾ ਕਾਵਿ ਸ਼ਾਸਤਰੀ ਪਸਾਰ। ਸੋ ਇਸ ਪਸਾਰ ਤੋਂ ਆਉਣ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਥਿਓਰੈਟੀਕਲ ਫਰੇਮਵਰਕ ਜਿਹੜਾ ਹੈ ਉਹਨੂੰ ਓਪਨ ਅਪ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਮੇਰੇ ਡਿਪਾਰਚਰ ਪੁਆਇੰਟ ਕੀ ਨੇ। ਸੋ ਤਿੰਨ ਪੁਆਇੰਟ ਨੇ। ਇਹਨਾਂ ਤਿੰਨ ਪੁਆਇੰਟ ਦੇ ਵਿੱਚ ਪਹਿਲਾ ਜਿਹੜਾ ਐਨਾਲਿਸਿਸ ਦਾ ਮੋਡ ਆ ਉਹ ਟੂ ਫੋਲਡ ਆ। ਸੋ ਉਹ ਨਾਵਲ ਦੀ ਗੱਲ ਵੀ ਕਰੇਗਾ ਔਰ ਨਾਵਲੀ ਵਿਧਾ ਤੇ ਉਸ ਦੀ ਪੜਤ ਕਿਵੇਂ ਪੋਸੀਬਲ ਹੋਵੇ ਉਸ ਨੂੰ ਵੀ ਆਪਣੇ ਦਾਇਰੇ ਵਿੱਚ ਰੱਖੇਗਾ। ਦੂਜਾ ਜਿਹੜਾ ਹੈ ਉਹ ਇਸ ਨਾਵਲ ਦੇ ਪਾਰਟਿਕੂਲਰ ਕੰਟੈਕਸਟ ਦੇ ਵਿੱਚ ਉਹ ਜਿਹੜੀ ਸਪੇਸ ਸਿਰਜੀ ਜਾ ਰਹੀ ਆ ਔਰ ਜਿਹੜਾ ਨਾਨ ਟੈਕਸਚੁਅਲ ਸਬਸਟ੍ਰਾਟਮ ਆ ਉਹ ਕੀ ਆ ਜਿਹੜਾ ਇਹ ਸਭ ਨੂੰ ਪੋਸੀਬਲ ਕਰ ਰਿਹਾ। ਸੋ ਇਹ ਦੂਸਰਾ ਪੁਆਇੰਟ। ਔਰ ਤੀਸਰਾ ਇਹ ਕਿ ਆਈਡੀਆ ਜਿਹੜਾ ਹੈ ਕ੍ਰਿਟਿਸਿਜ਼ਮ ਦੇ ਨਾਲ ਕਿਵੇਂ ਇਨਟਿਊਨਡ ਹੁੰਦਾ। ਸੋ ਕਿਸੇ ਆਈਡੀਆ ਦੀ ਅਸੀਂ ਇੱਕ ਬੜੀ ਸਾਡੇ ਆਲੋਚਨਾ ਦੇ ਵਿੱਚ ਇਹ ਰਹਿੰਦੀ ਆ ਕਿ ਅਸੀਂ ਪੂਰਵ ਨਿਰਧਾਰਿਤ ਜਿਹੜੇ ਨਿਰਣੇ ਨੇ ਉਹ ਇੰਪੋਜ਼ ਕਰ ਦਿੰਦੇ ਹਾਂ। ਸੋ ਉਸ ਪ੍ਰੋਸੈਸ ਦੇ ਅੰਦਰ ਕੀ ਪੋਸੀਬਿਲਿਟੀ ਆ ਕਿ ਜਿਹੜੀ ਅਸੀਂ ਉਸ ਪ੍ਰੋਸੈਸ ਦੀ ਜਿਹੜੀ ਜਿਹੜੀ ਉਸ ਤੋਂ ਅਸੀਂ ਬਚ ਸਕੀਏ। ਸੋ ਇਹ ਤਿੰਨ ਤਰ੍ਹਾਂ ਦੀ ਜਿਹੜੀ ਤਿੰਨ ਤਹੀ ਦਿਸ਼ਾ ਜਿਹੜੀ ਇਹਦੇ ਵਿੱਚ ਚੱਲੂਗੀ। ਔਰ ਆਪਣਾ ਮੈਂ ਥਿਓਰੈਟੀਕਲ ਜਿਹੜਾ ਇਹ ਨਾਵਲ ਨੂੰ ਜਾਂ ਨੈਰੇਟਿਵ ਨੂੰ ਅਸੀਂ ਕਿਵੇਂ ਲੋਕੇਟ ਕਰ ਸਕਦੇ ਹਾਂ, ਉਹ ਥਿਓਰੈਟੀਕਲ ਫਰੇਮਵਰਕ ਮੈਂ ਆਪਣਾ ਲਿਆ ਹੈ The Pursuit of Science, Jonathan Culler ਦੀ ਕਿਤਾਬ ਹੈ, Story and Discourse in the Analysis of Narrative. ਸੋ ਇਹ ਇਸ ਲੇਖ ਦੇ ਉੱਤੋਂ ਮੈਂ ਆਪਣੀ ਜਿਹੜੀ ਇਹ ਗੱਲ ਸ਼ੁਰੂ ਕਰਾਂਗਾ ਔਰ ਥੋੜ੍ਹਾ ਜਿਹਾ ਮੈਂ ਪੜ੍ਹਦਾ। ਫਿਕਸ਼ਨ ਵਿੱਚ chronological order of events, that is narrative ਨੂੰ ਡਿਸਕੋਰਸ ਦੀ ਲਾਈਟ ਵਿੱਚ ਅਨਰੈਵਲ ਕਰਨਾ ਪਵੇਗਾ। ਡਿਸਕੋਰਸ ਐਕਚੁਅਲੀ ਵਿੱਚ ਉਹ ਨਾਨ ਟੈਕਸਚੁਅਲ ਸਬਸਟ੍ਰਾਟਮ ਹੈ ਜਿਸ ਨੇ ਟੈਕਸਟ ਦੇ ਅੰਦਰ ਇਵੈਂਟਸ ਦਾ ਕ੍ਰੋਨੋਲੋਜੀਕਲ ਔਰ ਟੈਂਪੋਰਲ ਆਰਡਰ ਕ੍ਰੀਏਟ ਕਰਨਾ ਹੈ, ਜਿਸ ਨਾਲ ਸੀਕੁਐਂਸ ਆਫ ਇਵੈਂਟਸ ਆਪਣੀ ਨਰੇਸ਼ਨ ਵਿੱਚ ਢਲਦੇ ਹਨ। ਸੋ ਇਹ ਇੱਕ ਤਰ੍ਹਾਂ ਦੀ ਉਹ ਸਪੇਸ ਬਣ ਜਾਂਦੀ ਹੈ ਜਿੱਥੇ ਟੈਕਸਟ ਦੇ ਅੰਦਰ ਇੱਕ ਨਵਾਂ ਸਮਾਂ ਚੱਲਦਾ ਹੈ ਤੇ ਇਵੈਂਟਸ ਉਸ ਸਮੇਂ ਦੀ ਉਹ ਸਪੇਸ ਬਣਦੇ ਹਨ ਜਿੱਥੋਂ ਡਿਸਕੋਰਸ ਆਪਣੇ ਉਸ ਨਾਨ ਡਿਸਕਰਸਿਵ ਤੇ ਨਾਨ ਟੈਕਸਚੁਅਲ ਸਬਸਟ੍ਰਾਟਮ ਨੂੰ ਮੈਨੀਫੈਸਟ ਕਰਦਾ ਹੈ। ਸੋ ਮਤਲਬ ਜੋ ਡਿਸਕੋਰਸ ਆਪਣੇ ਆਪ ਨੂੰ ਮੈਨੀਫੈਸਟ ਕਰ ਰਿਹਾ ਨਰੇਸ਼ਨ ਦੇ ਥਰੂ, ਉਹ ਐਨਰਾਵਲ ਹੋ ਰਿਹਾ ਉੱਥੇ। ਸੋ ਸੋ ਨਾਵਲ ਵਿੱਚ ਨਰੇਸ਼ਨ ਦੇ ਥਰੂ ਡਿਸਕੋਰਸ ਤੱਕ ਪਹੁੰਚ ਕੇ ਇਵੈਂਟਸ ਦੀ ਐਕਚੁਅਲਿਟੀ ਨੂੰ ਪਛਾਣਿਆ ਜਾ ਸਕਦਾ ਹੈ ਕਿ ਕਿਵੇਂ ਅਤੇ ਕਿਉਂ ਇਵੈਂਟਸ ਇਸ ਤਰ੍ਹਾਂ ਨਾਲ ਅਰੇਂਜ ਹੋਏ ਹਨ। ਸੋ ਸਾਨੂੰ ਨਾਵਲ ਦੀ ਉਸ ਸਪੇਸ ਵਿੱਚ ਐਂਟਰ ਕਰਨਾ ਪਵੇਗਾ ਜਿਸ ਸਪੇਸ ਵਿੱਚੋਂ ਇਹ ਸੰਭਾਵਿਤ ਹੋ ਰਿਹਾ ਹੈ ਤੇ ਇਸ ਦੀ ਸੰਭਾਵਨਾ ਇਸ ਨੂੰ ਨਰੇਟਰ ਦੇ ਕੰਟੈਕਸਟ ਵਿੱਚ ਕੰਟੈਕਸਚੁਅਲਾਈਜ਼ ਕਰਕੇ ਹੀ ਦੇਖਣੀ ਪਵੇਗੀ।
ਜਿਵੇਂ ਕਿ ਜੋਨਾਥਨ ਕੂਲਰ ਦੇ ਅਕੋਰਡਿੰਗ ਅਮਰੀਕਨ ਟ੍ਰੈਡੀਸ਼ਨ ਕਰਦੀ ਹੈ। ਸੋ ਉਸ ਸਪੇਸ ਵਿੱਚ ਅਸੀਂ ਜਿਹੜਾ ਆਰਡਰ ਦੇਖਾਂਗੇ ਤਾਂ ਉਹ ਇਸ ਤਰ੍ਹਾਂ ਦਾ ਹੀ ਇਸ ਤਰ੍ਹਾਂ ਦਾ ਵੀ ਹੋ ਸਕਦਾ ਹੈ ਕਿ ਸਾਡੀ ਕਾਮਨ ਸੈਂਸੀਕਲ ਸੂਝ ਜੋ ਹੈ ਆਰਡਰ ਨੂੰ ਲੈ ਕੇ, ਉਹ ਉੱਥੇ ਮੈਨੀਫੈਸਟ ਹੁੰਦੀ ਨਾ ਦਿਖੇ। ਜੇਕਰ ਇਸ ਤਰ੍ਹਾਂ ਵਾਪਰਦਾ ਹੈ ਤਾਂ ਅਸੀਂ ਨਾਵਲ ਦੀ ਉਸ ਸਪੇਸ ਵਿੱਚ ਐਂਟਰ ਹੀ ਨਹੀਂ ਕਰ ਪਾਵਾਂਗੇ ਜਿੱਥੇ ਨਰੇਸ਼ਨ ਤੇ ਡਿਸਕੋਰਸ ਇੱਕ ਆਰਗੈਨਿਕਲ ਵੇ ਵਿੱਚ ਆਪਣੀ ਐਕਚੁਅਲਿਟੀ ਨੂੰ ਆਪਣੀ ਪੋਟੈਂਸ਼ੀਅਲਿਟੀ ਵਿੱਚ ਸੰਭਾਵਿਤ ਕਰ ਰਹੀ ਹੁੰਦੀ ਹੈ। ਸੋ ਅਰਿਸਟੋਟਲੀਅਨ ਨੁਕਤਾ ਜਿਹੜਾ ਐਕਚੁਅਲਿਟੀ ਤੇ ਪੋਟੈਂਸ਼ੀਅਲਿਟੀ ਦਾ। ਸੋ ਸਪੇਸ ਦੀ ਗੱਲ ਹੋਈ ਹੈ ਕਿ ਸਪੇਸ ਬੇਸਿਕਲੀ ਕੀ ਆ। ਸੋ ਅਸੀਂ ਇੰਪਲੀਮੈਂਟੇਸ਼ਨ ਦੀ ਗੱਲ ਕੀਤੀ ਕਿ ਜਿਹੜੇ ਪੂਰਵ ਨਿਰਧਾਰਿਤ ਫੈਸਲੇ ਅਸੀਂ ਦੇ ਦਿੰਦੇ ਹਾਂ ਉਹ ਕੀ ਆ। ਸੋ ਇਸ ਲਈ ਸਾਨੂੰ ਇੱਕ ਮੈਂ ਹੋਰ ਲੇਖ ਆ, ਉਹ ਆ The Origin of the Work of Art, Martin Heidegger ਦਾ। ਸੋ ਇੱਕ ਹਾਈਡੇਗਰੀਅਨ ਸਰਕਲ ਆਫ ਲੌਜਿਕ ਜਿਹੜਾ ਸਾਨੂੰ ਦੇਖਣਾ ਪਵੇਗਾ ਕਿ ਜੇ ਅਸੀਂ ਆਰਟ ਵਰਕ ਨੂੰ ਆਰਟ ਕਹਿ ਰਹੇ ਹਾਂ, ਸੋ ਇਹਦਾ ਮਤਲਬ ਹੈ ਕਿ ਸਾਡੇ ਕੋਲ ਸੈਂਸ ਪਈ ਹੈ ਕਿਸੇ ਨੂੰ ਆਰਟ ਕਹਿਣ ਦੀ, ਬਟ ਉਹ ਸੈਂਸ ਜੇ ਹਾਇਰ ਕਨਸੈਪਟ ਦੇ ਥਰੂ ਮਤਲਬ ਇੰਪਲੀਮੈਂਟ ਹੋਵੇ ਤਾਂ ਫਿਰ ਇੱਕ ਪਾੜਾ ਰਹਿ ਜਾਏਗਾ। ਸੋ ਆਰਟ ਆਰਟਿਸਟ ਨੂੰ ਆਰਟਿਸਟ ਬਣਾ ਰਿਹਾ ਹੈ, ਆਰਟਿਸਟ ਆਰਟ ਨੂੰ ਆਰਟ ਬਣਾ ਰਿਹਾ ਹੈ, ਤੇ ਆਰਟ ਦਾ ਜਿਹੜਾ ਹਾਇਰ ਕਨਸੈਪਚੁਅਲ ਫਰੇਮਵਰਕ ਆ ਉਹ ਇਸ ਪਾਰਟਿਕੂਲੈਰਿਟੀ ਦੇ ਵਿੱਚ ਪੋਸੀਬਲ ਹੋ ਰਿਹਾ। ਸੋ ਨਾਵਲ ਮਨਮੋਹਨ ਦਾ ਨਾਵਲ ਮਨ ਪੰਖੀ ਭਇਓ, ਇਸ ਸਬ ਥਿਓਰੈਟੀਕਲ ਫਰੇਮਵਰਕ ਦੇ ਥਰੂ ਅਸੀਂ ਕਿਵੇਂ ਉਹਦੇ ਵਿੱਚੋਂ ਜਿਹੜਾ ਆਲੋਚਨਾ ਜਾਂ ਕਹਿ ਲਓ ਕਿ ਆਪਣੀ ਸਮਝ ਜਿਹੜੀ ਹੈ ਐਜ਼ ਅ ਰੀਡਰ ਉਹ ਰੱਖ ਸਕਦੇ ਹਾਂ ਕਿ ਜਿੱਥੇ ਅਸੀਂ ਉੱਥੇ ਰੀਚ ਆਊਟ ਕਰਨ ਦੀ, ਜਿਹੜਾ ਨਾਨ ਟੈਕਸਚੁਅਲ ਸਬਸਟ੍ਰੈਟਮ ਕਹਿ ਰਹੇ ਹਾਂ, ਉੱਥੇ ਰੀਚ ਆਊਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਿੱਥੇ ਉਹ ਲੇਖਕ ਉਸ ਲੇਖ ਨੂੰ ਉਸ ਰਾਈਟਿੰਗ ਨੂੰ ਪੋਸੀਬਲ ਕਰ ਰਿਹਾ। ਸੋ ਉਹ ਰਾਈਟਿੰਗ ਹੁਣ ਇੱਥੇ ਆਪਣੀ ਇਹ ਮੈਂ ਤਿੰਨ ਕੁ ਪੇਜ ਪੜ੍ਹ ਕੇ ਸਮਾਪਤ ਕਰਾਂਗਾ, ਬਸ ਇੱਕ ਪੁਆਇੰਟ ਜਿਹੜਾ ਮੈਂ ਕਹਿਣਾ ਹੈ ਕਿ ਸੋ ਇੱਕ ਇਸ ਵਿੱਚ ਇੱਕ ਪੁਆਇੰਟ ਜਿਹੜਾ ਮੈਂ ਕਹਿਣਾ ਕਿ ਮਨ ਪੰਖੀ ਭਇਓ ਨਾਵਲ ਜਿਹੜਾ ਹੈ ਉਸ ਕਿਤਾਬ ਦੇ ਰੂਪ ਦੇ ਵਿੱਚ ਤਾਂ ਸਾਡੇ ਸਾਹਮਣੇ ਪਿਆ ਹੈ, ਉਹ ਸਾਡੇ ਕੋਲ ਆ ਗਿਆ, ਪਰ ਮਨ ਪੰਖੀ ਭਇਓ ਬੇਸਿਕਲੀ ਲਗਾਤਾਰ ਜਿਹੜਾ ਅਸੀਂ ਡੈਥ ਆਫ the author ਅਸੀਂ ਰੀਡ ਕਰਦੇ ਹਾਂ, ਉਹਦੇ ਵਿੱਚ ਰੋਲਾਂ ਬਾਰਤ ਬੇਸਿਕਲੀ ਉਸ ਇੰਡੀਵਿਜੂਅਲਿਟੀ ਦੀ ਕਹਿ ਲਓ ਕਿ ਅਥੈਂਟਿਸਿਟੀ ਨੂੰ ਹੀ ਕਿਤੇ ਨਾ ਕਿਤੇ ਆਪਣੇ ਅਧਿਐਨ ਦੇ ਵਿੱਚ ਲੈ ਕੇ ਆਉਂਦਾ ਕਿ ਉਹ ਆਥਰ ਤੇ ਰਾਈਟਰ ਦਾ ਜਦੋਂ ਉਹ ਡਿਫਰੈਂਸ ਕਰਦਾ। ਸੋ ਇੱਥੇ ਮਨ ਪੰਖੀ ਭਇਓ ਨੂੰ ਦੁਬਾਰਾ ਸਿਰਜਣਾ ਇਹ ਪਾਠਕ ਦੇ ਹੱਥ ਦੇ ਵਿੱਚ ਹੈ, ਤੇ ਉਸ ਦੁਬਾਰਾ ਸਿਰਜਣਾ ਬੇਸਿਕਲੀ ਉਹਨੇ ਉੱਥੇ ਹੀ ਰੀਚ ਆਊਟ ਕਰਨਾ ਜਿੱਥੋਂ ਲੇਖਕ ਨੇ ਉਹਨੂੰ ਪੋਸੀਬਲ ਕੀਤਾ। ਸੋ ਮੈਂ ਹੁਣ ਤਿੰਨ ਤਿੰਨ ਕੁ ਪੇਜ ਨੇ ਇਹਦਾ, ਇਹਦੇ ਵਿੱਚ ਦੋ ਟੂਕਾਂ ਨੇ, ਇਹ ਦੋ ਟੂਕਾਂ ਦੇ ਰੈਫਰੈਂਸ ਦੇ ਵਿੱਚੋਂ ਹੀ ਮੈਂ ਇਹ ਸਮਝਣ ਦੀ ਕੋਸ਼ਿਸ਼ ਕਰੂੰਗਾ ਕਿ ਨਾਵਲ ਦੇ ਵਿੱਚ ਹਰ ਇੱਕ ਸ਼ਬਦ, ਹਰ ਇੱਕ ਕੌਮਾ ਉਹ ਬੇਸਿਕਲੀ ਉਸ ਆਰਗੈਨਿਕਲ ਟਰੁੱਥ ਦਾ ਔਰ ਉਸ ਆਰਗੈਨਿਕਲ ਹੋਲ ਦਾ ਹੀ ਹਿੱਸਾ ਹੈ, ਜਿਹੜਾ ਜੇ ਉਸ ਨੂੰ ਵਿੱਚੋਂ ਕੱਢ ਦਿੱਤਾ ਜਾਵੇ ਤਾਂ ਉਹ ਨਾਵਲ ਦੀ ਸਟਰਕਚਰ ਦੇ ਵਿੱਚ ਪ੍ਰੋਬਲਮ ਆਊਗੀ। ਔਰ ਇਸ ਕਰਕੇ ਚਲੋ ਮੈਂ ਹੁਣ ਇਹਨੂੰ ਪੜ੍ਹਦਾ।
ਕਰ ਦਿਓ।
ਜੀ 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 ਚੱਕ ਵੰਝਲੀ ਖੇਸ ਦੀ ਮਾਰ ਬੁੱਕਲ, ਰਾਂਝਾ ਹੋ ਟੁਰਿਆ ਵਾਰਿਸ ਸ਼ਾਹ ਜਿਹਾ। ਇਹਨਾਂ ਦੋ ਸਤਰਾਂ ਦੇ ਪ੍ਰਮਾਣਿਕ ਸਰੋਤ ਹੀਰ ਵਿੱਚ ਇਹਨਾਂ ਦੇ ਸ਼ਾਬਦਿਕ ਖਾਸੇ ਚੋਂ ਧੜਕਣ ਵਾਲਾ ਸੰਸਾਰ ਅਤੇ ਕਿਹੜੇ ਸਰੋਤ ਦੀ ਪ੍ਰਮਾਣਿਕਤਾ ਜ਼ਿਆਦਾ ਹੈ, ਇਸ ਵਿੱਚ ਇਸ ਬਾਰੇ ਵਿਚਾਰ ਚਰਚਾ ਅਲੱਗ ਮਸਲਾ ਹੈ। ਪਰ ਮਨਮੋਹਨ ਦੇ ਨਾਵਲ ਵਿੱਚ ਇਹਨਾਂ ਸਤਰਾਂ ਵਿਚਲੀ ਵੰਝਲੀ ਤੇ ਖੇਸ ਉਸ ਮਨ ਦੀ ਵਿਥਿਆ ਦੀ ਦੱਸ ਪਾਉਂਦੇ ਹਨ ਜੋ ਪੰਖੀ ਹੋਇਆ। ਵੰਝਲੀ ਅਸਤਿਤਵੀ ਸੱਚਾਂ ਦੇ ਇਤਿਹਾਸਿਕ ਕਾਲ ਪਸਾਰੀ ਰੂਪਾਂ ਨੂੰ ਮੌਨ ਦੇ ਹਵਾਲੇ ਕਰਦੀ ਹੈ, ਜਿੱਥੇ ਨਾਦ ਦੀ ਸਰੋਦਤਾ ਅਤੇ ਉਸ ਦੀ ਬੱਝਵੀਂ ਸੁਹਜਾਤਮਕਤਾ ਸੁਰਤ ਅਤੇ ਚੇਤਿਆਂ ਦੀ ਉਸ ਹਿਲਜੁਲ ਨੂੰ ਸਹਿਜ ਕਰਦੀ ਹੈ ਜੋ ਅਸਤਿਤਵੀ ਡਾਢੇਪਣ ਅੱਗੇ ਜੋਰਾ-ਜੋਰੀ ਨਤਮਸਤਕ ਹੋਣ ਲਈ ਬਿਹਬਲ ਰਹਿੰਦੀ ਹੈ। ਵੰਝਲੀ ਇੱਥੇ ਸੁਰਤ ਦਾ ਉਹ ਪਸਾਰ ਹੈ ਜੋ ਹਰ ਖਿਣ ਬੋਧੇ ਦੇ ਵਜੂਦ ਨੂੰ ਸੰਭਾਲਣ ਲਈ ਤਸਦੀਕ ਕਰਦਾ ਹੈ। ਇਹ ਤਸਦੀਕ ਗੁਰਬਾਣੀ ਤੇ ਕਾਵਿ ਦੇ ਰੂਪ ਵਿੱਚ ਧਰਵਾਸ ਸਿਰਜਦੀ ਹੋਈ ਅਸਤਿਤਵੀ ਪਸਾਰਾਂ ਵਿਚਲੇ ਤਣਾਵਾਂ ਨੂੰ ਸਰੋਦ ਵਿੱਚੋਂ ਦੇਖ ਨਿਰਮਲ ਕਰਨ ਦੀ ਜਦੋਜਹਿਦ ਵਿੱਚ ਹੈ। ਅਸਤਿਤਵ, ਭੋਏਂ, ਕਾਲ ਪਸਾਰੇ ਦੀ ਬਰੀਕ ਬੁਣਤੀ, ਚੇਤਿਆਂ ਦੀ ਹਰਕਤ ਅਤੇ ਸੁਰਤ ਦੇ ਮੰਡਲਾਂ ਦੀ ਨਕਾਸ਼ ਹੁੰਦੀ ਹੈ। ਸੱਚ ਇਸ ਨਕਾਸ਼ੀ ਦੇ ਮੰਡਲਾਂ ਵਿੱਚ ਸਾਹ ਲੈਂਦਾ ਹੋਇਆ ਇਸ ਦੇ ਅਨੇਕਾਂ ਸੱਚਾਂ ਵਿੱਚ ਜੀਵਦਾ, ਇਹ ਨਾਦ ਦਾ ਸਰੋਦ ਹੀ ਦੱਸਦਾ। ਜਿਸ ਨੇ ਆਪਣੇ ਖਾਸੇ ਵਿੱਚ ਮੌਨ ਹੀ ਰਹਿਣਾ ਹੁੰਦਾ ਹੈ, ਆਪਣੇ ਆਪੇ ਦੀ ਸਾਲਮੀਅਤ ਦਾ ਖਿਆਲ ਤਦ ਹੀ ਜਾਗਦਾ ਤੇ ਫਿਰ ਤੁਰਨਾ ਸਰੋਦਮਈ ਹੋ ਜਾਂਦਾ। ਸਾਲਮ ਆਪਾ ਥਾਂ ਤੇ ਸਾਲਮ ਆਪਾ ਥਾਂ ਤੇ ਪਹਿਰਾਂ ਦੀ ਉਸ ਸ਼ੁੱਧਤਾ ਵਿੱਚ ਉਤਰਦਾ ਜੋ ਸਦੀਵਤਾ ਤੇ ਸੱਚ ਦੇ ਲਰਜਦੇ ਸਹਿਜ, ਲਰਜਦਾ ਤੇ ਸਹਿਜ ਇੱਥੇ ਇਕੱਠਾ ਹੈ, ਸੋ ਲਰਜਦੇ ਸਹਿਜ ਬਿੰਬ ਦੀ ਪ੍ਰਮਾਣਿਕਤਾ ਨੂੰ ਹਰ ਖਿਣ ਮੌਨ ਹੋਏ ਗਾਉਂਦੇ ਹਨ। ਵੰਝਲੀ ਦਾ ਮੌਨ ਆਪਣੇ ਵਿੱਚ ਉਸ ਭੋਏਂ ਦੀ ਹਰਕਤ ਨੂੰ ਜਦੋਂ ਜੀਵਦਾ ਹੈ ਤਾਂ ਜਿਹੜਾ ਸਰੋਦੀ ਨਾਦ ਉਸ ਵਿੱਚੋਂ ਨਿਕਲਦਾ ਹੈ, ਉਹ ਸੱਚ ਦੇ ਉਸ ਸਾਲਮ ਬਿੰਬ ਵਿੱਚ ਉਸ ਖਾਸ ਅਸਤਿਤਵੀ ਰੰਗ ਦੀ ਝਣਕਾਰ ਹੋਰ ਜੋੜ ਦਿੰਦਾ ਹੈ, ਜੋ ਇੱਥੇ ਮਨ ਪੰਖੀ ਭਇਓ ਥਰੂ ਪਾਰਟੀਕੁਲੈਰਿਟੀ ਆ ਰਹੀ ਹੈ। ਸਰ, ਇੱਕ ਇੱਕ ਦੋ ਪੇਜ ਜ਼ਰੂਰ ਪੜ੍ਹ ਕੇ ਫਿਰ ਹੀ ਮੈਂ ਜਾਵਾਂਗਾ। ਵੰਝਲੀ ਫਿਰ ਨਿਰੋਲ ਵੰਝਲੀ ਨਹੀਂ ਰਹਿੰਦੀ, ਉਹ ਆਪਣੇ ਸਮੇਂ ਦੀ ਤੋਰ ਵਿੱਚ ਸੱਚ ਦੀ ਨਵੀਂ ਪਛਾਣ ਬਣ ਜਾਂਦੀ ਹੈ। ਇਸ ਲਈ ਉਸ ਮੌਨ ਵਿੱਚ ਉਤਰਨਾ ਅਤੇ ਉੱਥੋਂ ਆਪਣੇ ਅਸਤਿਤਵੀ ਸੱਚ ਦਾ ਜਮਾਲ ਬਣਨਾ ਹੀ ਉਸ ਦਾ ਕਮਾਲ ਹੈ। ਇਹੀ ਸਿਰਜਣਾ ਦਾ ਕਮਾਲ ਤੇ ਹਾਸਲ ਹੈ। ਸੋ ਇੱਥੇ ਵੰਝਲੀ ਮਨਮੋਹਨ ਦੇ ਚੇਤਿਆਂ ਵਿੱਚ ਪਈ ਸੁਰਤ ਦੇ ਉਹਨਾਂ ਮੰਡਲਾਂ ਦਾ ਭੇਦ ਸਾਨੂੰ ਦੇ ਰਹੀ ਹੈ, ਜਿਸ ਕਰਕੇ ਇਹ ਨਾਵਲ ਆਪਣੀ ਰੂਪਰੇਖਾ ਖੁਦ ਅਖਤਿਆਰ ਕਰਦਾ ਹੈ। ਵੰਝਲੀ ਨਾਲ ਇੱਥੇ ਖੇਸ ਦੀ ਬੁੱਕਲ ਜਿਹੜਾ ਸੰਸਾਰ ਸੰਭਾਵਿਤ ਕਰਦੀ ਕਰਦੀ ਉਹ ਨਿੱਘ ਤੇ ਅਮੀਰੀ ਦਾ ਪ੍ਰਤੀਕ ਬਣਦੀ, ਜਿਹੜੀ ਕਿਸੇ ਸੂਫੀ ਫਕੀ ਸੂਫੀ ਦੀ ਫਕੀਰੀ ਵਿੱਚੋਂ ਲਿਸ਼ਕਦੀ ਹੈ। ਇੱਕ ਵਾਰੀ ਵਿੱਚ ਗੱਲ ਨਾਵਲ ਦੇ ਸੰਦਰਭ ਤੋਂ ਟੁੱਟਦੀ ਜਾਪਦੀ ਹੈ, ਪਰ ਗੱਲ ਇੱਥੇ ਉਸ ਸਿਰਜੀ ਹੋਈ ਸਪੇਸ ਦੀ ਹੋ ਰਹੀ ਹੈ ਜਿੱਥੇ ਉਹ ਜੋ ਹੈ ਉਸ ਤੋਂ ਅੱਗੇ ਵੀ ਉਹ ਜੋ ਹੈ ਉਹ ਕੀ ਹੈ ਦੀ ਰਮਜ ਦਾ ਘੋਖ ਰਮਜ ਦੀ ਘੋਖ ਦਾ ਮਸਲਾ ਬਣਦਾ ਹੈ। ਇਸ ਨਜ਼ਰੇ ਖੇਸ ਦੀ ਬੁੱਕਲ ਦੇ ਨਿੱਘ ਅਤੇ ਅਮੀਰੀ ਨੂੰ ਸਮਝਣ ਦਾ ਜੁਹਦ ਕਰਨਾ ਪਵੇਗਾ। ਖੇਸ ਦੀ ਬੁੱਕਲ ਮਾਰ ਰਾਹਾਂ ਦੇ ਸਰਨਾਵੇਂ ਪੁੱਛਣੇ ਦਾ ਹੀਆ ਹੀਰ ਦੇ ਇਸ਼ਕ ਵਿੱਚ ਝੰਬਿਆ ਰਾਂਝਾ ਹੀ ਕਰ ਸਕਦਾ। ਇੱਥੇ ਵਾਰਿਸ ਸ਼ਾਹ ਤੇ ਰਾਂਝਾ ਦੋਵੇਂ ਇੱਕ ਦੂਜੇ ਤੋਂ ਬਿਨਾਂ ਅਧੂਰੇ ਤੇ ਹੀਰ ਉਹਨਾਂ ਦਾ ਉਹ ਮਰਕਜ਼ ਜੋ ਉਹਨਾਂ ਕਰਕੇ ਦਮ ਭਰਦਾ, ਹਰ ਸਾਹ ਨਾਲ ਉਡੀਕਦਾ ਆਪਣੇ ਮਹਿਰਮ ਨੂੰ, ਤੇ ਮਹਿਰਮ ਦੀ ਹਰ ਹਰਕਤ ਉਸ ਮਰਕਜ਼ ਤੱਕ ਪਹੁੰਚਣ ਦੀ ਮਹਿਰਮ ਇਤਿਹਾਸ ਦੀਆਂ ਰੇਖਾਵਾਂ ਵਿੱਚ ਕਿਵੇਂ ਧੜਕਦਾ?
ਮਨਮੋਹਨ ਬਾਰੇ ਕੁਛ,
ਮੈਂ ਟੂਕ ਦੱਸ ਰਿਹਾ, ਨਾਵਲ
ਨਾਵਲ ਬਾਰੇ ਕੁਛ।
ਨਾਵਲ ਬਾਰੇ ਹੀ ਹੈ ਇਹ, ਨਾਵਲ ਚੋਂ ਹੀ ਹੈ, ਨਾਵਲ ਚੋਂ ਹੀ ਹੈ ਜੀ ਇਹ।
ਬਾਰੇ ਟੂਕ ਦੱਸ ਨਾਵਲ ਬਾਰੇ ਟੂਕ ਦੱਸ ਰਿਹਾ। ਇੱਕ ਮਿੰਟ, ਮੈਂ ਨਾਵਲ ਬਾਰੇ ਟੂਕ ਦੇ ਦਿੰਦਾ, ਬਸ ਟੂਕ ਪੜਾਂਗਾ, ਫਿਰ ਇਹਦਾ ਐਨਾਲਿਸਿਸ ਤੇ ਬਸ। ਨਾਵਲ ਵਿੱਚੋਂ ਟੂਕ ਲੈਂਦੇ ਹਾਂ। ਤੂੰ ਚੰਗਾ ਗਵੱਈਆ ਬਣ ਰਿਹਾ ਹੈ, ਹਰ ਰੋਜ਼ ਭਰਵਾਂ ਰਿਆਜ਼ ਕਰਿਆ ਕਰ। ਤੇਰੇ ਲਈ ਲਾਇਲਪੁਰ ਦੇ ਇੱਕ ਵੱਡੇ ਗੁਰਦੁਆਰੇ ਵਿੱਚ ਕੀਰਤਨੀਏ ਦੀ ਨੌਕਰੀ ਦਾ ਇੰਤਜ਼ਾਮ ਕਰ ਦਿੱਤਾ ਹੈ ਮੈਂ। ਜਦੋਂ ਮੈਂ ਜਦੋਂ ਮੈਂ ਆ ਜਾਊਂ ਤੂੰ ਚਾਲੇ ਪਾ ਦੇਵੀਂ ਨਵੀਂ ਮੰਜ਼ਿਲੇ ਮਕਸੂਦ ਸੰਦਲਬਾਰ ਵੱਲ। ਬੋਧੇ ਦੇ ਸੰਦਰਭ ਵਿੱਚ ਸੰਗੀਤ ਆਪੇ ਦੇ ਹੋਣ ਥੀਣ ਦਾ ਧੁਰਾ, ਗੁਰਦੁਆਰਾ ਉਸ ਹੋਣ ਥੀਣ ਦੇ ਪ੍ਰਵਾਹ ਨੂੰ ਆਖਰੀ ਧਰਵਾਸ ਦੇਣ ਵਾਲੀ ਸ਼ਕਤੀ ਦਾ ਸਥੂਲ ਮਰਕਜ਼ ਅਤੇ ਹਿਜਰਤ ਇਹਨਾਂ ਦੋਹਾਂ ਰਾਹੀਂ ਤੇ ਦੋਹਾਂ ਲਈ ਇੱਕ ਅਸਤਿਤਵੀ ਪਸਾਰੇ ਵਿੱਚ ਕੀਤਾ ਹੋਇਆ ਕਰਮ। ਇਹ ਜੀਵਨ ਚੱਕਰ ਜੋ ਇੱਕ ਨਜ਼ਰੇ ਸਧਾਰਨ ਲੱਗ ਸਕਦਾ ਹੈ, ਪਰ ਇੱਕ ਹੀ ਸਮੇਂ ਵਿੱਚ ਤਿੰਨ ਤਹੀ ਵਰਤਾਰਾ ਵਾਪਰ ਰਿਹਾ। ਇਹ ਨਾਵਲ ਦੇ ਵਿੱਚ ਸਿਰਜੀ ਹੋਈ ਉਸ ਸਪੇਸ ਦਾ ਹੀ ਕਮਾਲ ਹੈ ਜਿਸ ਦਾ ਅਸੀਂ ਵੰਝਲੀ ਦੇ ਰਾਹੀਂ ਬ੍ਰਹਿਮੰਡੀ ਨੇਮ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਥੇ ਜ਼ਾਹਰੀ ਤੇ ਬਾਤਨੀ ਕਿਸੇ ਸੰਤੁਲਨ ਵਿੱਚ ਵਾਪਰ ਰਿਹਾ। ਇਸ ਟੂਕ ਨੂੰ ਹੋਰ ਖੋਲਦੇ ਹਾਂ। ਗਵੱਈਆ ਬਣਨਾ ਗਤੀਸ਼ੀਲ ਪ੍ਰਕਿਰਿਆ ਵਿੱਚ ਹੈ। ਬੋਧੇ ਲਈ ਗਵੱਈਆ ਹੋਣਾ ਰਿਜ਼ਕ ਤੱਕ ਸੀਮਿਤ ਨਹੀਂ। ਗੁਰਦੁਆਰਾ ਰਿਜ਼ਕ ਨਾਲ ਸੰਬੰਧਿਤ ਤਾਂ ਹੈ, ਪਰ ਸ਼ਕਤੀ ਦੇ ਇਸ ਸਥੂਲ ਮਰਕਜ਼ ਦਾ ਬੋਧੇ ਨਾਲ ਸੰਬੰਧ ਅਰਥਚਾਰੇ ਦੀ ਵਿਹਾਰਿਕਤਾ ਤੱਕ ਸੀਮਿਤ ਨਹੀਂ। ਉਹ ਆਪਣੇ ਮਾਂ ਪਿਓ ਦੇ ਮਰਨ ਤੋਂ ਬਾਅਦ ਇਸ ਨੂੰ ਆਪਣਾ ਆਖਰੀ ਘਰ ਦੱਸਦਾ ਹੈ। ਸੋ ਗੁਰਦੁਆਰਾ ਐਂਥਰੋਪੋਲੋਜੀਕਲ ਦਾਇਰੇ ਤੋਂ ਪਰਾਰ ਦੇ ਸੰਸਾਰ ਦਾ ਪਹਿਲਾ ਦੁਆਰ ਬਣਦਾ ਤੇ ਅਸਤਿਤਵੀ ਕਾਲ ਪਸਾਰੇ ਵਿੱਚ ਆਖਰੀ ਘਰ ਬਣਦਾ ਹੈ। ਬੋਧੇ ਦੀ ਲਾਇਲਪੁਰ ਵੱਲ ਹਿਜਰਤ ਆਪਣੇ ਸੰਪੂਰਨ ਫੈਲਾਅ ਵਿੱਚ ਆਪੇ ਦੀ ਗਤੀਸ਼ੀਲ ਪ੍ਰਕਿਰਿਆ, ਜਿਸ ਰਾਹੀਂ ਉਹ ਇਸ ਕਾਲਿਕ ਪਸਾਰੇ ਵਿੱਚ ਉਹ ਕਾਤਰ ਸਾਂਭ ਕੇ ਬੈਠਾ ਹੈ ਜਿਸ ਨੇ ਉਸ ਸਦੀਵਤਾ ਅਤੇ ਸੱਚ ਦੇ ਵਿੱਚ ਕਿਸੇ ਨਵੀਂ ਅਸਤਿਤਵੀ ਦਿਸ਼ਾ ਨੂੰ ਜੋੜਨਾ ਸੀ, ਦੀ ਪ੍ਰਮਾਣਿਕ ਘਟਨਾ ਬਣਦੀ। ਹਿਜਰਤ ਅਸਰ ਥੋੜ੍ਹਾ ਹੀ ਰਹਿ ਗਿਆ ਬਸ। ਹਿਜਰਤ ਦੇ ਇਰਦ ਗਿਰਦ ਸਾਰਾ ਨਾਵਲ ਹਿਜਰਤ ਦੇ ਇਰਦ ਗਿਰਦ ਸਾਰਾ ਨਾਵਲ ਆਪਣੀ ਸਪੇਸ ਨੂੰ ਸਿਰਜਦਾ ਹੈ, ਪਰ ਉਹ ਦਜੈਲੀ ਹਿਜਰਤ ਬੋਧੇ ਦੇ ਅਸਤਿਤਵੀ ਚਾਨਣ ਨੂੰ ਆਪਣੀ ਇਤਿਹਾਸਿਕਤਾ ਦੀ ਕਾਲਖ ਨਾਲ ਨਿਗਲ ਜਾਂਦੀ ਹੈ। ਉਹ ਨਿਗਲਣ ਦਾ ਅਹਿਸਾਸ ਉਹ ਨਿਗਲਣ ਦਾ ਅਹਿਸਾਸ ਹੀ ਨਾਵਲ ਦਾ ਬਿੰਦ, ਜਿੱਥੋਂ ਗਰਭ ਵਿੱਚ ਪਲਦਾ ਪਲਦਾ ਮਨ ਪੰਖੀ ਭਇਓ ਰੂਪ ਰਾਹੀਂ ਰੂਪਮਾਨ ਹੋਇਆ। ਸੋ ਨਾਵਲ ਵਿੱਚ ਘਾੜਤ ਬੁਣਤਰ ਜੇਕਰ ਸੁਚੇਤ ਵੀ ਹੈ ਤਾਂ ਉਹ ਆਪਣੇ ਉਸ ਬਿੰਦ ਤੋਂ ਨਹੀਂ ਟੁੱਟਦੀ। ਉਸ ਦਾ ਸਮੁੱਚ ਉਸ ਦੇ ਟੋਟਿਆਂ ਵਿੱਚ ਵੀ ਸਮੁੱਚ ਹੀ ਹੈ ਅਤੇ ਟੋਟਿਆਂ ਤੋਂ ਬਣਿਆ ਸਮੁੱਚ ਇੱਕ ਉਸ ਅਧੂਰੀ ਸੰਪੂਰਨਤਾ ਦਾ ਸੱਚ ਜੋ ਵੰਝਲੀ ਤੇ ਖੇਸ ਦੀ ਦੋ ਪੱਖੀ ਸਪੇਸ ਵਿੱਚ ਆਪਣਾ ਆਪ ਸਾਕਾਰ ਕਰਦਾ ਹੈ। ਇਹ ਨਾਵਲ ਆਪੇ ਦੇ ਹੋਣ ਥੀਣ ਦੀ ਗਾਥਾ ਜੋ ਤਿੰਨ ਤਹੀ ਦਸ਼ਾ ਅਤੇ ਦਿਸ਼ਾ ਵਿੱਚ ਸੰਭਾਵਿਤ ਹੁੰਦੀ ਹੈ, ਜਿਸ ਵਿੱਚ ਨਾਵਲਕਾਰ ਤੇ ਮੁੱਖ ਪਾਤਰ ਦੋ ਪੱਖੀ ਸੰਬੰਧਤਾ ਵਿੱਚੋਂ ਇਤਿਹਾਸ ਵਿਚਲੇ ਕਿਸੇ ਖਾਸ ਘਟਨਾਵੀ ਬਿੰਦੂ ਤੇ ਮਿਲਦੇ ਹਨ। ਧੰਨਵਾਦ।
ਵਧੀਆ ਸਰ, ਬਹੁਤ ਸਮਾਂ ਨਹੀਂ ਦੇ ਸਕੇ ਜੀ ਬਹੁਤ।
ਕਿਸੇ ਵੀ ਖੋਜਾਰਥੀ ਦੀ ਮੇਰੀ ਇਹ ਮਜਬੂਰੀ ਸਮਝੀ ਜਾ ਸਕਦੀ ਹੈ ਕਿ ਜਦੋਂ ਮਿਹਨਤ ਨਾਲ ਲਿਖਿਆ ਹੁੰਦਾ ਤੇ ਦਿਲ ਕਰਦਾ ਹੈ ਕਿ ਪਰ ਲੇਕਿਨ ਵਕਤ ਦੀਆਂ। ਚਲੋ ਜੀ, ਸਾਡੇ ਇਸ ਪਾਸਿਓਂ ਜਿਹੜੇ ਆਖਰੀ ਦੋ ਕੁ ਮਿੰਟਾਂ ਲਈ ਜੇ ਗੱਲ ਕਰ ਲੈਣ ਗੁਰਦੇਵ ਜੀ, ਗੁਰਦੇਵ ਸਿੰਘ ਜੀ, ਇਹਨਾਂ ਦਾ ਆਓ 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 ਆ ਜਾਓ ਨਾ ਉਨੀ ਦੇਰ।
ਫਿਰ ਮੈਂ ਇੱਥੇ ਹੀ ਸਤਿ ਸ੍ਰੀ ਅਕਾਲ ਬੁਲਾ ਦਿੰਦਾ ਜੀ ਫਿਰ।
ਇਹਨਾਂ ਦਾ ਸੰਬੰਧ ਅਬੋਹਰ ਨਾਲ ਹੈ। ਵੱਖ-ਵੱਖ ਸੈਮੀਨਾਰਾਂ ਤੇ ਕਾਨਫਰੰਸਾਂ ਚਾਰ ਖੋਜ ਪੇਪਰ ਪੜ੍ਹ ਚੁੱਕੇ ਨੇ। ਇਸ ਵੇਲੇ ਪੰਜਾਬੀ ਵਿਭਾਗ ਪੰਜਾਬ ਯੂਨੀਵਰਸਿਟੀ 'ਚ ਪੀ ਐਚ ਡੀ ਕਰ ਰਹੇ ਨੇ ਗੁਰਦੇਵ ਸਿੰਘ।
ਨਾਵਲ ਦੇ ਉੱਤੇ ਕਰ
ਨਾਵਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਡਾਕਟਰ ਮਨਮੋਹਨ ਨੂੰ ਇਸ ਨਾਵਲ ਦੀ ਵਧਾਈ। ਮੇਰੀ ਚਰਚਾ ਜ਼ਿਆਦਾਤਰ ਨਾਵਲ ਦੇ ਬਿਰਤਾਂਤ ਦੇ ਦੁਆਲੇ ਹੋਵੇਗੀ। ਨਾਵਲ ਨੂੰ ਪੜ੍ਹਦਿਆਂ ਜੋ ਮੈਂ ਮਹਿਸੂਸ ਕੀਤਾ, ਉਹਨੂੰ ਬਿਆਨ ਕਰਨ ਦੀ ਕੋਸ਼ਿਸ਼ ਕਰਾਂਗਾ। ਹੁਣੇ ਹੀ ਪਿਛਲੇ ਬੁਲਾਰੇ ਨੇ ਰੋਲਾਂ ਬਾਰਤ ਦੇ ਡੈਥ ਆਫ the author ਦੀ ਗੱਲ ਕੀਤੀ। ਇਹ ਆਮ ਡਿਬੇਟ ਹੈ ਕਿ ਰਚਨਾ ਆਉਣ ਤੋਂ ਬਾਅਦ ਆਥਰ ਦੀ ਮੌਤ ਸਮਝ ਲਈ ਜਾਵੇ ਤਾਂ ਕਿ ਪਾਠਕ ਆਪਣੇ ਆਪ ਉਹਨੂੰ ਡਿਸਾਈਡ ਕਰ ਲਵੇ, ਪਰ ਇਹ ਫਿਲੋਸਫੀ ਨਹੀਂ ਹੈ, ਕਿਉਂਕਿ ਇਹ ਸਾਹਿਤ ਹੈ, ਇਹਦੇ ਵਿੱਚ ਐਸਥੈਟਿਕਨੈਸ ਵੀ ਕੋਈ ਚੀਜ਼ ਹੈ। ਇਹਨੂੰ ਇਕੱਲੇ ਪਾਠਕ ਆਪਣੇ ਦੁਆਰਾ ਬਿਲਕੁਲ ਸਮਝ ਸਕਦਾ ਹੈ, ਪਰ ਜਿਵੇਂ ਦਾ ਇਹ ਵਿਸ਼ਾ ਹੈ ਤੇ ਜਿਵੇਂ ਦਾ ਇਹ ਨਾਵਲ ਹੈ, ਕਿਉਂਕਿ ਇਹ ਨਾਵਲ ਨੂੰ ਸਮਝਣ ਲਈ ਖਾਸ ਕਰਕੇ ਜਿਨ੍ਹਾਂ ਨੇ ਸੰਤਾਲੀ ਵੇਲੇ ਜੋ ਵੰਡ ਹੋਈ ਉਹਦੇ ਨਾਲ ਸਿੱਧੇ ਜਾਂ ਅਸਿੱਧੇ ਤੌਰ ਤੇ ਪ੍ਰਭਾਵਿਤ ਨਹੀਂ ਹੋਏ, ਉਹਨਾਂ ਲਈ ਇਹ ਜ਼ਰੂਰੀ ਹੈ ਕਿ ਜਿਹੜਾ ਲੇਖਕ ਹੈ ਉਹ ਕੌਣ ਹੈ, ਕਿੱਥੇ ਰਹਿੰਦਾ ਹੈ, ਕਿਸ ਤਰ੍ਹਾਂ ਦਾ ਸੋਚਦਾ ਹੈ ਤੇ ਉਹ ਇਹ ਵਿਸ਼ਾ ਕਿਉਂ ਚੁਣਦਾ ਹੈ। ਇਸ ਲਈ ਨਾਵਲ ਜਾਂ ਸਾਹਿਤ ਕੋਈ ਸਮਾਜ ਬਾਰੇ ਲਿਖਤ ਨਹੀਂ ਹੁੰਦੀ। ਇਸ ਲਈ ਲੇਖਕ ਦਾ ਆਪਣਾ ਆਪ, ਉਸ ਦਾ ਕੋਈ ਨਾ ਕੋਈ ਅੰਸ਼ ਉਸ ਵਿੱਚ ਜ਼ਰੂਰ ਗੁੰਨਿਆ ਹੁੰਦਾ ਹੈ ਜੋ ਲਿਖਤ ਨੂੰ ਇੱਕ ਆਧਾਰ ਦਿੰਦਾ ਹੈ। ਇੱਕ ਮਿਲਨ ਕੁੰਦੇਰਾ ਨਾਵਲਿਸਟ ਹੈ, ਪੋਇਟ ਹੈ ਤੇ ਥਿਓਰਿਸਟ ਵੀ ਹੈ। ਉਹਨਾਂ ਨੇ ਇੱਕ ਗੱਲ ਕਹੀ ਕਿ all novels of every age are concerned with enigma of the self. As soon as you create an imaginary being, a character, you are automatically confronted by the question, what is the self? ਕਿਉਂਕਿ ਅਸੀਂ ਜਾਂ ਨਾਵਲ ਸੰਤਾਲੀ ਦੇ ਉਜਾੜੇ ਨਾਲ ਸਿੱਧੇ ਅਸਿੱਧੇ ਰੂਪ ਵਿੱਚ ਪ੍ਰਭਾਵਿਤ ਹੈ, ਤਾਂ ਹੀ ਉਜਾੜੇ ਤੋਂ ਲਗਭਗ ਅੱਸੀ ਸਾਲ ਬਾਅਦ ਵੀ ਇਹ ਸਾਡੇ ਚੇਤਿਆਂ ਵਿੱਚੋਂ ਅਲੋਪ ਨਹੀਂ ਹੋਇਆ। ਦੂਜੀ ਗੱਲ ਕਿ ਜੀਵਨ ਦੇ ਇੱਕ ਪੜਾਅ ਤੇ ਜ਼ਿਆਦਾਤਰ ਮਨੁੱਖਾਂ ਨਾਲ ਇਹ ਜ਼ਰੂਰ ਵਾਪਰਦਾ ਹੈ ਕਿ ਉਸ ਦੀ ਚੇਤਨਾ, ਧਿਆਨ ਬਾਹਰ ਤੋਂ ਹਟ ਕੇ ਅੰਦਰ ਵੱਲ ਫੇਰਾ ਜ਼ਰੂਰ ਮਾਰਦਾ ਹੈ। ਸਭ ਨੂੰ ਬਾਹਰ ਦੇ ਖਿਲਾਰੇ ਤੋਂ ਰਤਾ ਭਰ ਵੀ ਵਿਹਲ ਮਿਲੇ, ਅਸੀਂ ਵੀ ਮਹਿਸੂਸ ਕਰ ਸਕਦੇ ਹਾਂ, ਤਾਂ ਉਸ ਦੇ ਚੇਤਨਾ ਅੰਤਰਮਨ ਵੱਲ ਹੋਣ ਲੱਗਦੀ ਹੈ। ਪਰ ਉਹ ਗੱਲ ਵੱਖਰੀ ਹੈ ਕਿ ਅਸੀਂ ਉਸ ਨੂੰ ਇਗਨੋਰ ਕਰਨ ਲਈ ਆਪਣੇ ਆਪ ਨੂੰ ਬਿਜ਼ੀ ਰੱਖਦੇ ਹਾਂ ਤਾਂ ਕਿ ਸਾਨੂੰ ਆਪਣੇ ਆਪ ਨਾਲ ਗੱਲ ਨਾ ਕਰਨੀ ਪਏ। ਇਹ ਸੈਲਫ ਦੀ ਜਰਨੀ ਅਤੇ ਉਜਾੜੇ ਦੀ ਪੀੜ ਨੂੰ ਘੱਟ ਕਰਨ ਦੀ ਤਾਂਘ ਹੀ ਇਸ ਨਾਵਲ ਨੂੰ ਜਨਮ ਦਿੰਦੀ ਹੈ।
ਇੱਕ ਮੈਟਾਫਰ ਵਰਤਣਾ, ਜਿਵੇਂ ਚਾਰ ਪਹੀਆ ਵਾਹਨ ਹੈ। ਇਹਨਾਂ ਦੇ ਨਾਵਲ ਦੇ ਵਿੱਚ ਮੈਥੋਲੋਜੀ, ਹਿਸਟਰੀ ਤੇ ਫਿਲਾਸਫੀ, ਇਹ ਇਹਦੇ ਜਿਹੜੇ ਕਹਿ ਲਓ ਕਿ ਤਿੰਨ ਮੁੱਖ ਪਹੀਏ ਤੇ ਚੌਥਾ ਇਹਦੇ ਨਾਲ ਬਾਅਦ ਵਿੱਚ ਜਾ ਕੇ ਜੁੜਦਾ ਰਾਜਨੀਤੀ। ਚਾਰ ਪਹੀਆਂ ਦਾ ਇੱਕ ਵਾਹਨ ਬਣਦਾ ਹੈ, ਪਰ ਇਸ ਵਾਹਨ ਨੂੰ ਚਲਾਉਂਦਾ ਕੌਣ ਹੈ? ਉਹ ਬੋਧੇ ਦੀ ਅੰਤਰ ਯਾਤਰਾ, ਬੋਧੇ ਦੀ ਆਪੇ ਦੀ ਭਾਲ। ਇਸ ਨਾਵਲ ਨੂੰ ਦੋ ਹਿੱਸਿਆਂ ਵਿੱਚ ਦੇਖਿਆ ਜਾ ਸਕਦਾ ਹੈ, ਜੋ ਅੰਤ ਵਿੱਚ ਜਾ ਕੇ ਰਲ ਜਾਂਦੇ ਹਨ, ਇੱਕ ਹੀ ਹੋ ਜਾਂਦਾ ਹੈ। ਪਹਿਲਾ ਬੋਧੇ ਦੀ ਸੈਲਫ ਨੂੰ ਲੱਭਣ ਦੀ ਯਾਤਰਾ, ਜਿਸ ਨੂੰ ਕਿ ਮਿੱਥ ਦਾ ਸਹਾਰਾ ਕੁਕਨਸ ਨਾਲ ਤੁਲਾਇਆ ਗਿਆ ਹੈ। ਦੂਜੀ ਉਜਾੜੇ ਦੇ ਕਾਰਨ ਅਤੇ ਇਸ ਦੇ ਅਸਰ ਜਾਂ ਨਤੀਜੇ ਦਾ ਸਾਹਮਣੇ ਲਿਆਉਣਾ, ਜਿਨ੍ਹਾਂ ਨੂੰ ਲੇਖਕ ਡੀਕੋਡ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਨਾਵਲ ਵਿੱਚ ਵੀ ਅਸੀਂ ਵੇਖਦੇ ਹਾਂ ਕਿ ਪਹਿਲਾ ਹਿੱਸਾ ਸਾਰਾ ਬੋਧੇ ਦੀ ਯਾਤਰਾ ਦੇ ਇਰਦ ਗਿਰਦ ਘੁੰਮਦਾ ਹੈ। ਨਾਵਲ ਵਿੱਚ ਆਈਆਂ ਘਟਨਾਵਾਂ, ਜਗ੍ਹਾਵਾਂ, ਇਤਿਹਾਸਕ ਮਿਥਿਹਾਸਕ ਪਾਤਰ, ਮਾਨਤਾਵਾਂ ਜਾਂ ਕਿਰਤ ਦਾ ਕੋਈ ਵੀ ਰੂਪ, ਉਹਨਾਂ ਬਾਰੇ ਵਿਸਥਾਰ ਵਿੱਚ ਬਿਆਨ ਕਰਕੇ ਉਹਨਾਂ ਬਾਰੇ ਡੂੰਘੀ ਜਾਣਕਾਰੀ ਦਿੱਤੀ ਗਈ ਹੈ। ਜਿਵੇਂ ਚਾਰ ਵਾਰਾਂ ਦਾ ਜ਼ਿਕਰ ਹੋ ਗਿਆ, ਅੱਠ ਬਾਜ਼ਾਰਾਂ ਦਾ ਜ਼ਿਕਰ ਹੋ ਗਿਆ, ਰਾਗਾਂ ਦੀ ਜਾਣਕਾਰੀ, ਜੁਗਨੀ ਦਾ ਬਿਰਤਾਂਤ, ਜੁਲਾਹਿਆਂ ਦਾ ਆਰੰਭ ਹੋ ਗਿਆ, ਮੂਲ ਨਿਵਾਸੀਆਂ ਦਾ ਇਤਿਹਾਸ ਦੀ ਗੱਲ ਹੋਈ ਤੇ ਅੰਗਰੇਜ਼ਾਂ ਵੱਲੋਂ ਜ਼ਮੀਨਾਂ ਦੀ ਵੰਡ ਅਤੇ ਹੋਰ ਅਨੇਕਾਂ ਵਿਸ਼ੇ। ਇਹਨਾਂ ਸਾਰਿਆਂ ਵਿਸ਼ਿਆਂ ਤੇ ਬੇਸ਼ੱਕ ਇਹ ਨੁਕਤੇ ਤੇ ਜਾਣਕਾਰੀਆਂ ਲੇਖਕ ਦੇ ਡੂੰਘੇ ਅਧਿਐਨ ਅਤੇ ਖੋਜ ਭਰਪੂਰ ਜਾਣਕਾਰੀਆਂ ਇਕੱਠਾ ਕਰਨ ਦਾ ਨਤੀਜਾ ਹਨ, ਜੋ ਉਹ ਆਪ ਵੀ ਕਹਿੰਦੇ ਹਨ ਸ਼ਾਇਦ ਇਹ ਉਹਨਾਂ ਦੀ ਸਾਰੀ ਉਮਰ ਦੀ ਹੁਣ ਤੱਕ ਇਕੱਠਾ ਕੀਤਾ ਐਕਸਪੀਰੀਅੰਸ ਤੇ ਜਾਣਕਾਰੀ ਦੇ ਆਧਾਰਿਤ ਹੈ। ਜਿਵੇਂ ਇੱਕ ਦਿਨਾ ਇਆਨ ਵਾਰਡ ਨੇ The Rise of the Novel ਵਿੱਚ ਕਿਹਾ, "The genre itself works by exhaustive presentation rather than by elegant concentration." ਤਾਂ ਲੱਗਦਾ ਹੈ ਕਿ ਇਸ ਗੱਲ ਨੂੰ ਲੇਖਕ ਨੇ ਕਾਫੀ ਸੀਰੀਅਸ ਲਿਆ ਹੈ, ਪਰ ਇਹੀ ਗੁਣ ਨਾਵਲ ਨੂੰ ਕਵਿਤਾ ਤੇ ਕਹਾਣੀ ਨਾਲੋਂ ਵੱਖ ਕਰਦਾ ਹੈ। ਵਿਸਤ੍ਰਿਤ ਬਿਰਤਾਂਤ ਅਤੇ ਸਕਰੀਨ ਪਲੇ ਇਸ ਦਾ ਮੁੱਖ ਅੰਗ ਹਨ। ਸਕਰੀਨ ਪਲੇ ਨੂੰ ਲੇਖਕ ਨੇ ਬਾਖੂਬੀ ਵਰਤਿਆ ਤੇ ਨਾਵਲ ਵਿੱਚ ਚਿੱਤਰਿਆ, ਹਰੇਕ ਸੀਨ ਨੂੰ ਪੂਰੀ ਡਿਟੇਲ ਵਿੱਚ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਨਾਵਲ ਦਾ ਬਿਰਤਾਂਤ ਪਹਿਲੇ ਅੱਧ ਵਿੱਚ ਖਾਸ ਕਰਕੇ ਵਰਤਮਾਨ ਨਾਲੋਂ ਚੇਤਿਆਂ ਵਿੱਚ ਜ਼ਿਆਦਾ ਵਿਚਰਦਾ ਹੈ। ਬੋਧੇ ਦੀ ਜਿਹੜੀ ਵੀ ਜਰਨੀ ਹੈ, ਆਪਾਂ ਵਾਰ-ਵਾਰ ਦੇਖਦੇ ਹਾਂ ਕਿ ਉਹ ਉਹਨੂੰ ਕੁਛ ਨਾ ਕੁਛ ਯਾਦ ਆਉਂਦਾ ਹੈ, ਉਹਨੂੰ ਕੁਛ ਨਾ ਕੁਛ ਚੇਤੇ ਆਉਂਦਾ, ਕਿਸੇ ਨੇ ਕੋਈ ਕੋਈ ਕਹੀ ਹੋਈ ਗੱਲ। ਬਿਰਤਾਂਤਕ ਘਟਨਾਵਾਂ ਜਿਹੜੀਆਂ ਵਰਤਮਾਨ ਦੀਆਂ ਉਹ ਥੋੜ੍ਹੀਆਂ ਪਹਿਲੇ ਅੱਧ ਵਿੱਚ, ਪਿਛਲੇ ਅੱਧ ਵਿੱਚ ਬਹੁਤ ਫਾਸਟ ਹੋ ਜਾਂਦੀਆਂ। ਇਹ ਇੱਕ ਮਤਲਬ ਇਹਦੇ ਵਿੱਚ ਫਲੈਸ਼ਬੈਕ ਦੇ ਰੂਪ ਵਿੱਚ ਗੱਲ ਕਰਦੇ ਆ। ਇਹ ਨਾਵਲ ਇਤਿਹਾਸ ਜਾਂ ਕਲਪਨਾ ਜਾਂ ਕਲਪਿਤ ਬਿਰਤਾਂਤ ਦਾ ਸੁਮੇਲ ਹੈ। ਇਤਿਹਾਸਕ ਕਥਾ ਮੁੱਖ ਥੀਮ ਵਜੋਂ ਪੇਸ਼ ਹੈ, ਪਰ ਸਾਰੀਆਂ ਘਟਨਾਵਾਂ ਇਤਿਹਾਸਕ ਨਹੀਂ ਹਨ। ਜਿਵੇਂ ਇੱਕ ਮਿਆਨ ਦੋ ਤਲਵਾਰਾਂ ਵਿੱਚ ਕਰਤਾਰ ਸਿੰਘ ਸਰਾਭਾ ਦੀ ਕਹਾਣੀ ਜ਼ਰੂਰ ਹੈ, ਪਰ ਉਹ ਸਾਰੀ ਦੀ ਸਾਰੀ ਇਤਿਹਾਸਕ ਨਹੀਂ ਹੈ। ਇਵੇਂ ਇਹ ਇਸ ਨਾਵਲ ਦੇ ਵਿੱਚ ਵੀ ਕਲਪਨਾ ਦਾ ਸਹਾਰਾ ਲਿਆ ਗਿਆ ਹੋਇਆ ਹੈ। ਇਸੇ ਤਰ੍ਹਾਂ ਬੋਧਾ ਭੂਤਕਾਲ ਵਿੱਚ ਵਿਚਰਦਿਆਂ ਹੋਇਆਂ ਵੀ ਪ੍ਰੈਜ਼ੈਂਸ਼ੀਆ, ਮਤਲਬ the state of being present, ਪੁਰਾਣੇ ਸਮੇਂ ਪ੍ਰੈਜ਼ੈਂਟ 'ਚ ਰਹਿੰਦਾ ਹੈ, ਪੁਰਾਣੇ ਦੇ ਖਿਆਲ ਕਰਦਾ ਹੈ, ਪਰ ਉਹ ਕੁਕਨਸ ਵਾਲੀ ਜਿਹੜੀ ਗੱਲ ਕਾਰਨ ਉਹ ਲਗਾਤਾਰ ਅੱਗੇ ਅੱਗੇ ਵਧਣ ਦੀ ਕੋਸ਼ਿਸ਼ ਕਰਦਾ, ਜਿਹੜੀ ਨਾਵਲ ਦੇ ਅੰਤ ਤੱਕ ਜਾਰੀ ਰਹਿੰਦੀ ਹੈ। ਉਜਾੜੇ ਵੇਲੇ ਹੋਏ ਖੂਨ ਖਰਾਬੇ ਦੀ ਜੜ੍ਹ ਦਾ ਮਾਨਸਿਕ ਆਰੰਭ ਖੋਜਣ ਦੀ ਕੋਸ਼ਿਸ਼ ਵੀ ਲੱਗਦੀ ਹੈ, ਜਿਵੇਂ ਬਾਰਾਂ ਦੇ ਜ਼ਿਕਰ ਤੋਂ ਬਾਅਦ ਜਿਹੜੀਆਂ ਵੱਖ-ਵੱਖ ਘਟਨਾਵਾਂ ਹੋਈਆਂ।
ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਕਿਵੇਂ ਕਮਿਊਨਲ ਥਾਟ ਉਪਜਦਾ ਹੈ ਤੇ ਕਿਵੇਂ ਕਮਿਊਨਲ ਵਾਇਲੈਂਸ ਤੱਕ ਗੱਲ ਪਹੁੰਚਦੀ ਹੈ। ਅਖੀਰ ਦੇ ਵਿੱਚ ਮੈਂ ਇੱਕ ਗੱਲ ਮੇਨ ਖਾਸ ਕਰਕੇ ਕਿ ਇਸ ਨਾਵਲ ਦੀ ਜਿਹੜੀ ਸਭ ਤੋਂ ਵਿਲੱਖਣ ਗੱਲ, ਜਿਹੜੀ ਮੈਨੂੰ ਸਭ ਤੋਂ ਵਿਲੱਖਣ ਗੱਲ ਲੱਗੀ, ਇਹ ਦਿਖਦੀ ਹੈ ਕਿ ਨਾਵਲ ਦਾ ਮੁੱਖ ਪਾਤਰ ਜਿਹੜਾ ਉਹ ਤਰਸਯੋਗ ਨਹੀਂ ਹੈ। ਆਮ ਤੌਰ ਤੇ ਟ੍ਰੈਜਿਕ ਨਾਵਲ ਦੇ ਵਿੱਚ ਤਾਂ ਤਰਸ ਭੱਜ ਹੁੰਦਾ ਹੈ, ਪਰ ਇਹਦੇ ਵਿੱਚ ਤਰਸ ਨਹੀਂ ਬਹੁਤ ਜ਼ਿਆਦਾ ਦਿਖਦਾ। ਬੇਸ਼ੱਕ ਉਹ ਗਰੀਬ ਹੈ, ਸਿੱਧਰਾ ਹੈ ਜਾਂ ਭਰਾਵਾਂ ਭਰਜਾਈਆਂ ਵੱਲੋਂ ਦੁਰਕਾਰਿਆ ਹੈ, ਪਰ ਫਿਰ ਵੀ ਬੋਧਾ ਦਾ ਖੋਜੀ ਬਿਰਤੀ ਜਾਂ ਨਿਰਮਲ ਹਿਰਦਾ ਹੋਣਾ, ਇਸ ਸੁਭਾਅ ਨੂੰ ਜਾਗ ਪਿੰਡ ਦੇ ਭਗਤ ਜੀ ਵੱਲੋਂ ਹੀ ਲੱਗੀ ਤੇ ਬੁੱਧ ਦੀ ਅੰਤਰ ਯਾਤਰਾ ਦਾ ਸਫ਼ਰ ਸ਼ੁਰੂ ਹੋਇਆ। ਉਹ ਨਿਰੰਤਰ ਆਪਣੀ ਮੰਜ਼ਿਲ ਵੱਲ ਵਧਦਾ ਰਿਹਾ। ਇਹੀ ਪੰਜਾਬ ਦੀ ਤਸਵੀਰ ਹੈ ਜਿਸ ਨੂੰ ਨਿਰੂਪਣ ਜਿਸ ਦਾ ਨਿਰੂਪਣ ਸਾਹਿਤ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਬੁੱਧ ਦੇ ਪਾਤਰ ਦੀ ਐਵੋਲਿਊਸ਼ਨ, ਸੋਸ਼ਲ ਤੇ ਸਪਿਰਚੁਅਲ ਜਰਨੀ ਇੱਕ ਖਾਸ ਤਰ੍ਹਾਂ ਦੇ ਨਾਵਲ ਦੀ ਸਿਰਜਣਾ ਕਰਦੀ ਹੈ। ਸਾਰੀ ਜਰਨੀ ਵਿੱਚ ਭਗਤ ਕਬੀਰ, ਭਗਤ ਰਵਿਦਾਸ, ਗੁਰੂ ਸਾਹਿਬਾਨਾਂ ਦੀ ਬਾਣੀ, ਹੋਰ ਭਗਤ ਫਕੀਰਾਂ ਦੀ ਰਚਨਾਵਾਂ, ਇਕਬਾਲ, ਗਾਲਿਬ, ਬਹਾਦਰ ਸ਼ਾਹ, ਇਹਨਾਂ ਸਾਰਿਆਂ ਦੀ ਰਚਨਾਵਾਂ ਨਾਲ ਡਿਸਕੋਰਸ ਨੂੰ ਦਾ ਨਾਵਲ ਦਾ ਇੱਕ ਸੁਹੱਪਣ ਹੈ ਜਿਹੜੀ ਵਰਤੀ ਗਈ ਹੈ। ਨਾਵਲ ਵਿੱਚ ਸਸਪੈਂਸ ਸਿਰਫ ਇੱਕ ਜਗ੍ਹਾ ਤੇ ਹੈ, ਜਿਹੜਾ ਲਾਸਟ ਘਟਨਾ ਹੈ, ਜਿਹਦੇ ਕਰਕੇ ਉਹਦਾ ਕਤਲ ਹੁੰਦਾ ਹੈ, ਉਹਨੂੰ ਆਪਾਂ ਨੂੰ ਆਪ ਡਿਕੋਡ ਕਰਨਾ ਪੈਂਦਾ, ਜਿਹੜੀ ਸੁੰਨਤ ਵਾਲੀ ਗੱਲ ਕਹੀ ਸੀ। ਇਸ ਤੋਂ ਬਿਨਾਂ ਨਾਵਲ ਵਿੱਚ ਸਸਪੈਂਸ ਨਹੀਂ ਰੱਖਣ ਦੀ ਕੋਸ਼ਿਸ਼ ਕੀਤੀ ਗਈ। ਤਰਾਸਦੀ ਤੇ ਫਿਲਾਸਫੀ ਵਾਰ-ਵਾਰ ਆਈ। ਇਸ ਪਾਤਰ ਨੂੰ, ਬੁੱਧ ਦੀ ਯਾਤਰਾ ਨੂੰ ਆਪਣੇ ਆਪ ਵਿੱਚ ਇੱਕ ਗੁਰਬਾਣੀ ਦੀ ਸ਼ਬਦ ਨਾਲ ਆਪਾਂ ਕਹਿ ਸਕਦੇ ਹਾਂ ਕਿ ਦਾਵਾ ਅਗਨ ਬਹੁਤ ਤ੍ਰਿਣ ਜਾਲੇ ਕੋਈ ਹਰਿਆ ਬੂਟ ਰਹੇ ਵਰੀ। ਸਾਰੀ ਟ੍ਰੈਜਡੀ ਦੇ ਵਿੱਚ ਆਪਾਂ ਇਹ ਦੇਖਦੇ ਹਾਂ ਕਿ ਬੋਧਾ ਕਿਵੇਂ ਅੱਗੇ ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਰਿਹਾ, ਉਹ ਟ੍ਰੈਜਡੀ ਦੇ ਵਿੱਚ ਆਪ ਨਹੀਂ ਸ਼ਾਮਲ ਹੋਇਆ। ਸੋ ਨਾਵਲ ਦੇ ਸੋਗਮਈ ਅੰਤ ਤੇ ਨਾਵਲ ਦੇ ਇੱਕ ਸ਼ੇਅਰ ਲਿਖਿਆ ਜੋ ਕਿ ਇਸ ਤਰਾਸਦੀ ਨੂੰ ਚਿਤਰਦਾ ਵੀ ਹੈ। हज़ारों साल नरगिस अपनी बेनूरी पे रोती है, बड़ी मुश्किल से होता है चमन में दीदावर तेरा। ਸੋ ਮੇਰੇ ਤੇ ਤੁਹਾਡੇ ਸਾਰਿਆਂ ਦੇ ਅੰਦਰ ਬੈਠਾ ਜਿਹੜਾ ਕੁਕਨਸ ਹੈ, ਉਹਨੂੰ ਸੰਬੋਧਿਤ ਹੁੰਦਿਆਂ ਮੈਂ ਇਸ ਚਰਚਾ ਨੂੰ ਇਕਬਾਲ ਦੇ ਸ਼ੇਰ ਨਾਲ ਵਿਰਾਮ ਦੇਵਾਂਗਾ, ਜੋ ਨਾਵਲ ਵਿੱਚ ਵੀ ਵਰਤਿਆ ਗਿਆ। सितारों के आगे जहां और भी हैं, अभी इश्क के इम्तिहान और भी हैं, तू शाही है परवाज़ है काम तेरा, तेरे सामने आसमां और भी है।
सितारों के आगे जहां और भी है। ਤੇ ਹੁਣ ਆਉਂਦੇ ਹਾਂ ਆਪਾਂ ਪ੍ਰਧਾਨਗੀ ਮੰਡਲ ਵੱਲ। ਹੁਣ ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਮੈਂ ਇਹ ਵੀ ਨਹੀਂ।